ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਊਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ ਸਾਰੇ ਭੈਣ ਭਰਾਵਾਂ ਨੂੰ। ਸੋ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਬੜੇ ਭੈਣ ਭਰਾ ਸਾਡੀਆਂ ਵੀਡੀਓ ਦੇਖ ਲੈਂਦੇ ਆ, ਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਆ। ਸੋ ਪਲੀਜ਼ ਚੈਨਲ ਨੂੰ ਵੀ 2 ਸਕਿੰਟ ਦਾ ਟਾਈਮ ਕੱਢ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਨਾਲ ਦੀ ਨਾਲ ਬੈਲ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓ ਜਿਹੜੀਆਂ ਵੇਖਣ ਨੂੰ ਮਿਲ ਸਕਣ। ਲਓ ਜੀ, ਇੱਥੇ ਸਵੇਰ ਦਾ ਟਾਈਮ ਹੋ ਗਿਆ ਸੀ, ਕੋਈ ਟਾਈਮ ਤੇ ਹੋ ਗਿਆ ਸੀ 11:30 ਵਜੇ ਦਾ। ਤੇ ਇੱਥੇ ਆਪਾਂ ਝਾੜੂ ਪੋਚਾ ਕੀਤਾ। ਫਿਰ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਕਿੰਨੇ ਕੰਮ ਹੋ ਜਾਂਦੇ ਆ। ਕਹਿ ਦਿੰਦੇ ਆ ਸਾਡੀ ਘਰਾਂ ਦੇ ਵਿੱਚ ਨਾ ਸਾਡੀ ਗਿਣਤੀ ਖਾਲੀ ਵੱਡੇ ਕੰਮਾਂ 'ਚ ਆਉਂਦੀ ਆ, ਨਿੱਕੇ ਕੰਮਾਂ 'ਚ ਬਿਲਕੁਲ ਨਹੀਂ ਆਉਂਦੀ ਆ, ਜਿਹੜੇ ਕਿ ਸਾਰਿਆਂ ਨੂੰ ਦਿਸਦੇ ਵੀ ਨਹੀਂ ਆ, ਪਰ ਸਾਨੂੰ ਉਹਨਾਂ ਨੂੰ ਕਰਨ ਵਾਸਤੇ ਬਹੁਤ ਟਾਈਮ ਕੱਢਣਾ ਪੈਂਦਾ ਵਾ, ਕਿਉਂਕਿ ਘਰ ਨੂੰ ਵੀ ਇਸ ਤਰ੍ਹਾਂ ਹੀ ਸਾਫ਼ ਰੱਖਣਾ ਪੈਂਦਾ ਜਿਸ ਤਰ੍ਹਾਂ ਆਪਾਂ ਆਪਣੇ ਸਰੀਰ ਨੂੰ ਸਾਫ਼ ਰੱਖਦੇ ਹਾਂ। ਕਿਉਂਕਿ ਜੇ 2-4 ਦਿਨ ਵੀ ਆਪਾਂ ਆਪਣੇ ਸਰੀਰ 'ਤੇ ਧਿਆਨ ਨਾ ਦਈਏ ਤੇ ਕੁਛ ਨਾ ਕੁਛ ਸਾਨੂੰ ਅਲੱਗ ਲੱਗਦਾ ਵਾ, ਤੇ ਇਸ ਤਰ੍ਹਾਂ ਹੀ ਘਰ ਹੁੰਦਾ। ਲਓ ਜੀ, ਇਹ ਸਾਰੇ ਭੈਣਾਂ ਦੇ ਕੰਮ ਆ, ਮੇਰੇ ਇਕੱਲੀ ਦੇ ਕੰਮ ਨਹੀਂ, ਇਹ ਸਾਰੀਆਂ ਭੈਣਾਂ ਦੇ। ਖਾਲੀ ਸਿਰਫ ਕਰਨ ਦਾ ਤਰੀਕਾ ਵੱਖਰਾ ਵੱਖਰਾ ਵਾ। ਕੋਈ ਕਿਸੇ ਟਾਈਮ ਕਰਦਾ, ਕੋਈ ਕਿਸੇ ਟਾਈਮ ਕਰਦਾ ਵਾ, ਬਾਕੀ ਕਰਦੇ ਸਾਰੇ ਹੀ ਆ। ਕਿਉਂਕਿ ਇਹ ਛੋਟੇ ਛੋਟੇ ਕੰਮ ਉਹ ਵਾ ਜਿਹੜੇ ਸਾਡੇ ਨਜ਼ਰ ਹੀ ਨਹੀਂ ਆਉਂਦੇ ਕਈ ਵਾਰੀ, ਕਿਉਂਕਿ ਸਾਡੇ ਵੱਡੇ ਹੀ ਕੰਮਾਂ ਦੀ ਗਿਣਤੀ ਹੁੰਦੀ। ਇੰਨੇ ਕੰਮ ਕਰਕੇ ਹਟੀ ਤੇ ਹੁਣ ਮੈਂ ਕਿਹਾ ਚਲੋ ਜੀ, ਜਿਹੜੇ ਦੋ ਚਾਰ ਕੱਪੜੇ ਉਹ ਵੀ ਧੋ ਲਏ ਜਾਣ ਤਾਂ ਕਿ ਇਹ ਵੀ ਸੁੱਕ ਜਾਣਗੇ ਛੇਤੀ। ਬਾਕੀ ਹੁਣ ਧੁੱਪਾਂ ਬੜੀਆਂ ਵਧੀਆ ਲੱਗਣ ਲੱਗ ਪਈਆਂ, ਹੁਣ ਤੇ ਭਾਵੇਂ ਤੁਸੀਂ ਮਸ਼ੀਨ 'ਚ ਨਾ ਵੀ ਸੁਕਾਓ ਤੇ ਕੋਈ ਗੱਲ ਨਹੀਂ। ਤੇ ਮਸ਼ੀਨ 'ਚ ਧੋਣ ਵਾਸਤੇ ਚਾਦਰਾਂ ਤੇ ਵਾਹਵਾ ਹੋਈਆਂ ਵਾ, ਪਰ ਹੁਣ ਮਸ਼ੀਨ ਲਗਾਵਾਂਗੇ ਤੇ ਫਿਰ ਚਾਦਰਾਂ ਧੋਵਾਂਗੇ। ਤਬ ਤੱਕ ਮੈਂ ਕਿਹਾ ਚਲੋ ਬਈ ਹੱਥ ਨਾਲ ਧੋ ਦਿੰਦੇ ਹਾਂ। ਤੇ ਵੰਸ਼ ਦੇ ਤੇ ਬੂਟ ਹਰ ਦੂਸਰੇ ਜਾਂ ਤੀਸਰੇ ਦਿਨ ਧੋਣੇ ਪੈਂਦੇ, ਕਿਉਂਕਿ ਪੈਰਾਂ ਨਾਲ ਠੁੱਡ ਮਾਰਦਾ ਤੇ ਬੂਟ ਬੜੀ ਛੇਤੀ ਗੰਦੇ ਹੋ ਜਾਂਦੇ ਆ। ਤੇ ਮੈਨੂੰ ਇਹੋ ਜਿਹੀਆਂ ਚੀਜ਼ਾਂ 'ਤੇ ਬੜਾ ਲੱਗਦਾ ਵਾ ਕਿ ਜਿਹੜੀਆਂ ਨਾ ਕਿ ਮਤਲਬ ਗੰਦੀਆਂ ਨਾ ਲੱਗਣ, ਬੱਚੇ ਨੇ ਪਾਏ ਹੋਣ ਜਾਂ ਆਪ ਪਾਏ ਹੋਣ ਤੇ ਸਾਫ਼ ਸੋਹਣੇ ਲੱਗਣ। ਸੋ ਮੈਂ ਪਹਿਲਾਂ ਵੀ ਕਿਹਾ ਨਾ ਕਿ ਇਹ ਕੰਮ ਸਾਡੇ ਨਜ਼ਰ ਨਹੀਂ ਆਉਂਦੇ। ਲਓ ਜੀ, ਇੱਧਰ ਮੈਂ ਪਾਥੀਆਂ ਥੱਲਿਓਂ ਲਿਆ ਕੇ ਉੱਤੇ ਛੱਤ 'ਤੇ ਸੁੱਕਣੇ ਪਾਈਆਂ ਸੀ, ਕਿਉਂਕਿ ਮੈਂ ਥੋੜ੍ਹੀਆਂ ਥੋੜ੍ਹੀਆਂ ਪਾਥੀਆਂ ਰੋਜ਼ ਪੱਥ ਲੈਂਦੀ ਹਾਂ ਤੇ ਫਿਰ ਉਹਨਾਂ ਨੂੰ ਉੱਪਰ ਲੈ ਆਉਂਦੀ।
ਗਾਇਸ ਦੇਖੋ, ਮੰਮੀ ਹੁਣੇ ਕੰਮ ਕਰ ਕਰਕੇ ਬੈਠੀ ਆ ਹੁਣੇ। ਚਾਹ ਬਣਾ ਕੇ ਲਿਆਂਦੀ ਆ। ਆਏ।
ਆਹ ਹੁੰਦਾ ਸੁੱਖ ਧੀਆਂ ਪੁੱਤਾਂ ਦਾ, ਹਨਾ? ਤੇ ਵੰਸ਼ ਨੂੰ ਚਾਹ ਬਣਾਉਣੀ ਆ ਗਈ ਤੇ ਮੈਨੂੰ ਤੇ ਬਹੁਤ ਸੁੱਖ ਹੋ ਗਿਆ ਵਾ, ਕਿਉਂਕਿ ਮੈਂ ਹੁਣ ਝਾੜੂ ਪੋਚਾ ਕਰਕੇ, ਕੱਪੜੇ ਧੋ ਕੇ, ਪੌੜੀਆਂ ਪਾੜੀਆਂ ਧੋ ਧਾ ਕੇ ਤੇ ਆਈ ਆ, ਤੇ ਹਜੇ ਬੱਤੀ ਬੰਦ ਹੋ ਗਈ, ਫਿਰ ਮੈਂ ਕੱਪੜੇ ਸੁਕਾਏ ਨਹੀਂ। ਤੇ ਵੰਸ਼ ਕਹਿੰਦਾ, "ਮੰਮੀ, ਚਾਹ ਬਣਾਉਣ ਲੱਗਾ ਵਾਂ।" ਮੈਂ, "ਬਣਾ ਲਾ ਪੁੱਤ, ਇਹ ਕਿਹੜੀ ਪੁੱਛਣ ਵਾਲੀ ਗੱਲ ਆ," ਹਨਾ? ਤੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ, ਮੈਂ ਜਦੋਂ ਕੰਮ ਕਰਨ ਦੀ ਤੇ ਮੈਨੂੰ ਕੋਈ ਚਾਹ ਬਣਾ ਕੇ ਦੇਣ ਦਿਆ ਵਾ, ਹਨਾ?
ਤੇ ਸੋ ਆਹੋ ਬੱਚੇ ਹੁੰਦੇ ਜਿਹੜੇ ਨਾ ਮੰਮੀ ਲਈ ਚਾਹ ਬਣਾ ਕੇ ਲਿਆਉਂਦੇ ਆ, ਧੀਆਂ ਪੁੱਤਾਂ ਦਾ ਹੀ ਸੁੱਖ ਹੁੰਦਾ ਹੀ। ਤੇ ਚਾਹ ਪੀਏ ਹੁਣ ਵਧੀਆ ਜੀ। ਤੇ ਵੰਸ਼ ਚਾਹ ਬਣਾਉਂਦਾ ਵੀ ਬੜੀ ਸਵਾਦ ਵਾ, ਵੇਖਣ 'ਚ ਵੀ ਤੁਹਾਨੂੰ ਜਿੰਨੀ ਚੰਗੀ ਲੱਗਣ ਦੀ ਨਾ ਉਨੀ ਸਵਾਦ ਹੀ ਬਣਾਉਂਦਾ। ਉਸ ਤੋਂ ਜ਼ਿਆਦਾ ਤੇ ਵੰਸ਼ ਸਾਡਾ ਨਾ ਚਾਹ ਨੂੰ ਸਜਾ ਕੇ ਪੂਰਾ ਲਿਆਉਂਦਾ, ਟਰੇ 'ਚ ਰੱਖਦਾ ਵਾ, ਥੱਲੇ ਉਹਦੇ ਪਲੇਟ ਰੱਖਦਾ ਵਾ, ਫੇਰ ਚਾਹ ਲੈ ਕੇ ਆਉਂਦਾ ਵੰਸ਼। ਔਰ ਦੋਵਾਂ ਕੱਪਾਂ 'ਚ ਉਹਨੇ ਜਿੰਨੀ ਇਹਨੇ ਬਣਾਈ ਆ ਨਾ ਉਨੀ ਕੱਪਾਂ ਜੋਗੀ ਹੀ ਬਣਾਈ ਆ, ਵੱਧ ਵੀ ਨਹੀਂ ਬਣਾਈ ਤੇ ਘੱਟ ਵੀ ਨਹੀਂ ਬਣਾਈ। ਵੰਸ਼ ਦਾ ਨਾ ਐਸਟੀਮੇਟ ਬੜਾ ਵਧੀਆ ਵਾ, ਬਸ ਇੱਕ ਵਾਰੀ ਇਹਨੂੰ ਦੱਸਤਾ ਵਾ ਵੀ ਐਦਾਂ ਬਣਾਉਣੀ ਆ, ਇੰਨਾ ਪਾਣੀ ਨਾ ਲੈ ਲਈ, ਬਸ ਫਿਰ ਉਦਾਂ ਦਾ। ਤੇ ਵੰਸ਼ ਨੂੰ ਹੁਣ ਮੈਨੂੰ ਨਹੀਂ ਕਹਿੰਦਾ ਕਿ ਮੰਮੀ ਚਾਹ ਪੀਣੀ ਆ। ਜਦੋਂ ਮਨ ਕਰੂਗਾ ਨਾ, ਮੰਮੀ ਮੈਂ ਚਾਹ ਬਣਾਉਣ ਲੱਗਾ, ਤੁਸੀਂ ਪੀਣੀ ਆ? ਮੈਂ ਕਿਹਾ ਪੁੱਤ ਇਹ ਪੁੱਛਣ ਵਾਲੀ ਗੱਲ ਆ ਚਾਹ ਦੀ ਵੀ, ਇਹ ਤੇ ਬਾਬੂ ਛੁੱਟਣੀ ਨਹੀਂ ਹੁਣ।
ਉਹ ਵੀ ਲਓ ਜਿਹੜਾ ਨਾਲ ਥੱਲੇ ਰੱਖਿਆ ਵਾ।
ਲਓ ਜੀ ਲਓ। ਵੰਸ਼ ਦਾ ਕਹਿਣਾ ਵਾ ਕਿ ਇਸ ਤਰ੍ਹਾਂ ਕਰਕੇ ਤੁਸੀਂ ਚਾਹ ਪੀਓ, ਜਿਸ ਤਰ੍ਹਾਂ ਪਹਿਲਾਂ ਨਹੀਂ ਚੀਨੀ ਦੀਆਂ ਪਲੇਟਾਂ ਥੱਲੇ ਰੱਖਦੇ ਹੁੰਦੇ ਸੀ, ਚਾਈਨੀਜ਼ ਲੋਕ ਤੇ ਸ਼ਾਇਦ ਅੱਜ ਵੀ ਰੱਖਦੇ ਆ, ਹੈਨਾ?
ਹਾਂਜੀ।
ਆਪਣੇ ਨਹੀਂ ਹੁਣ ਰੱਖਦੇ, ਪਰ ਪਹਿਲਾਂ ਨਾ ਹੀ ਆਪਣੇ ਟਾਈਮ 'ਚ ਵੇਖਿਆ ਸੀ, ਸਾਡੇ ਲਾਗੇ ਇੱਕ ਘਰ ਹੁੰਦਾ ਸੀ, ਉਹਨਾਂ ਦੇ ਘਰ ਨਾ ਹੁੰਦੀਆਂ ਸੀ। ਸਾਡੇ ਘਰਾਂ 'ਚ ਤੇ ਉਹ ਸਿੱਧੇ ਹੀ ਗਲਾਸੀਆਂ 'ਚ ਚਾਹ, ਗੜਵੀ 'ਚ ਚਾਹ, ਹੈਨਾ, ਸਿੱਧੀ ਪਾ ਦੇਣੀ। ਤੇ ਅਸੀਂ ਉਹਨੇ ਕਹਿਣਾ ਪਤਾ ਨਹੀਂ ਇਹ ਕਿਹੜੇ ਕੰਮ ਨੂੰ ਰੱਖੀਆਂ ਇਹਨਾਂ ਨੇ ਪਲੇਟਾਂ ਨਾਲ, ਹੈਨਾ। 6 ਕੱਪ 6 ਪਲੇਟਾਂ ਚੀਨੀ ਦੀਆਂ, ਵਾਈਟ ਇੱਕਦਮ ਚਿੱਟੀਆਂ। ਜਿਹੜੇ ਲੋਕ ਉਦੋਂ ਉਸ ਟਾਈਮ 'ਚ ਜਿਹੜੇ ਵਕੀਲ ਵਕੂਲ ਹੁੰਦੇ ਸੀ ਨਾ, ਸੁਨਿਆਰੇ ਸਨੂਰੇ, ਉਹਨਾਂ ਦੇ ਘਰਾਂ 'ਚ ਹੁੰਦੀਆਂ ਸੀ।
ਪਤਾ ਵੀ ਏਦਾਂ ਮੈਂ ਤੁਹਾਨੂੰ ਕਿਉਂ ਚਾਹ ਦਿੰਦਾ ਵਾਂ? ਤਾਰਕ ਮਹਿਤਾ 'ਚ ਨੀ ਬਾਪੂ ਜੀ ਏਦਾਂ ਹੀ ਪੀਂਦੇ ਆ ਨਾ, ਨਾਲ ਥੱਲੇ ਛੋਟੀ ਪਲੇਟ ਹੁੰਦੀ ਆ।
ਹਾਂ ਹਾਂ, ਉਹ ਇਦਾਂ ਕਰਕੇ ਫੜ ਕੇ ਨਾ ਉਹਨੂੰ ਇਦਾਂ ਤੇ ਇਦਾਂ ਪੀਂਦੇ।
ਹਾਂ। ਚਲੋ ਠੀਕ ਆ ਫਿਰ, ਕਰੋ ਇੰਜੋਏ।
ਚਲੋ ਪੀਓ ਵੀ ਚਾਹ।
ਹਾਂਜੀ।
ਪੀਣ ਦੇ ਆਪਾਂ ਤੇ ਇੰਜੋਏ ਕਰਨ ਦੇ, ਤੁਸੀਂ ਵੀ ਪੀ ਕੇ ਕਰੋ।
ਲਓ ਜੀ, ਕੰਮ ਕਰਦਿਆਂ ਨੂੰ ਤੇ ਫਿਰ ਹੋ ਗਈ ਬਹੁਤ ਕਾਫੀ ਦੇਰ, 2:30 ਵਜੇ ਦਾ ਟਾਈਮ ਹੋ ਗਿਆ ਸੀ। ਤੇ ਮੈਂ ਕਿਹਾ ਹੁਣ ਕੀ ਬਣਾਉਣਾ ਛੇਤੀ ਛੇਤੀ। ਮੈਂ ਕਿਹਾ ਚਲੋ ਜੀ ਅੱਜ ਲੂਣ ਵਾਲੇ ਚੌਲ ਬਣਾ ਲਈਏ। ਤੇ ਲੂਣ ਵਾਲੇ ਚੌਲ ਦੇ ਨਾਲ ਆਪਾਂ ਦਹੀਂ ਬੂੰਦੀ ਨਹੀਂ ਬਣਾਉਣੀ, ਕਿਉਂਕਿ ਠੰਡ ਵੀ ਹੈ ਨਾ ਥੋੜ੍ਹੀ, ਤੇ ਵੰਸ਼ ਨੂੰ ਖੰਘ ਵੀ ਆਉਂਦੀ, ਇਸ ਕਰਕੇ ਦਹੀਂ ਨਹੀਂ ਦੇਣਾ। ਤੇ ਲੂਣ ਵਾਲੇ ਚੌਲ ਗਰਮ ਗਰਮ ਬਣਾਵਾਂਗੇ ਤੇ ਘਿਓ ਦੇ ਨਾਲ ਖਾਵਾਂਗੇ। ਸਾਰਾ ਕੁਛ ਮੈਂ ਵਿੱਚ ਹੀ ਇੱਕੇ ਸਾਥ ਪਾਤਾ ਫਟਾਫਟ, ਜਿਸ ਤਰ੍ਹਾਂ ਤੁਸੀਂ ਸਾਰੇ ਲੂਣ ਵਾਲੇ ਚੌਲ ਬਣਾਉਂਦੇ ਆ। ਬਾਕੀ ਲੂਣ ਵਾਲੇ ਚੌਲ ਜਦੋਂ ਵੀ ਬਣਾ ਲਓ, ਗਰਮ ਗਰਮ ਅਗਰ ਬਣਾਓ ਤਾਂ ਸਾਰਿਆਂ ਨੂੰ ਸਵਾਦ ਲੱਗਦੇ। ਸਾਰੇ ਮੇਰੇ ਵਾਂਗੂ ਹੀ ਜਦੋਂ ਕੁਛ ਚੀਜ਼ ਨਜ਼ਰ ਨਹੀਂ ਆਉਂਦੀ ਹੁੰਦੀ ਤੇ ਲੂਣ ਵਾਲੇ ਚੌਲ ਹੀ ਬਣਾਉਂਦੇ ਹੋਣੇ, ਕਿਉਂਕਿ ਅਸੀਂ ਵੀ ਆਪਣੀ ਮੰਮੀ ਨੂੰ ਵੇਖਿਆ ਸੀ ਕਿ ਜਦੋਂ ਸਾਡੀ ਮੰਮੀ ਨੂੰ ਕੋਈ ਚੀਜ਼ ਸਮਝ ਨਾ ਆਉਣੀ ਤੇ ਰਾਤ ਨੂੰ ਜਿੱਦਣ ਪੰਜਾਬ 'ਚ ਤੇ ਰਾਤ ਨੂੰ ਹੀ ਬਣਦੇ ਜਦੋਂ, ਤੇ ਉਦੋਂ ਹੀ ਮੰਮੀ ਨੇ ਕਹਿਣਾ ਕਿ ਚੱਲ ਅੱਜ ਲੂਣ ਵਾਲੇ ਚੌਲ ਬਣਾ ਲੈਂਦੇ ਹਾਂ। ਤੇ ਚਲੋ ਜੀ ਸਾਰੇ ਜਣਿਆਂ ਨੇ ਖੁਸ਼ ਹੋਣਾ ਕਿ ਲੂਣ ਵਾਲੇ ਚੌਲ ਬਣਨੇ, ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼, ਕਿਉਂਕਿ ਬਹੁਤ ਦਿਨਾਂ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਜਦੋਂ ਤੁਹਾਨੂੰ ਚੌਲ ਮਿਲਦੇ ਸੀ ਨਾ ਤੇ ਚੰਗਾ ਵੀ ਬੜਾ ਲੱਗਦਾ ਸੀ। ਕਦੀ ਕਦੀ ਤੇ ਮੈਨੂੰ ਹੁਣ ਚੇਤਾ ਆਉਂਦਾ ਵਾ ਕਿ ਅਸੀਂ ਅਜੇ ਸਵੇਰੇ ਸੁੱਤੇ ਹੁੰਦੇ ਸੀ ਤੇ ਸਾਡੇ ਪਾਪਾ ਜੀ ਨਾ ਸਵੇਰੇ ਉੱਠ ਕੇ ਚਾਹ ਪਾ ਕੇ ਚੌਲਾਂ ਦੇ ਵਿੱਚ ਨਾ, ਲੂਣ ਵਾਲੇ ਚੌਲਾਂ 'ਚ ਚਾਹ ਪਾ ਕੇ ਤੇ ਪੀਂਦੇ ਖਾਂਦੇ ਹੁੰਦੇ ਸੀ।
ਤੇ ਕਦੀ ਕਦੀ ਉਹਨਾਂ ਨੇ ਪਹਿਲੀ ਵਾਰੀ ਨਹੀਂ ਖਾਣੇ ਤੇ ਦੂਸਰੀ ਵਾਰ ਜਦੋਂ ਚਾਹ ਬਣਦੀ ਨਾ, ਜਿਹੜੇ 7-8 ਵਜੇ ਮੱਝਾਂ ਚੋ ਚਾ ਕੇ ਚਾਹ ਬਣਦੀ, ਉਦੋਂ ਉਹਨਾਂ ਨੇ ਚੌਲ ਕੌਲੀ 'ਚ ਪਾ ਲੈਣੇ ਪੈਲੀਆਂ 'ਚ ਜਾਣ ਤੋਂ ਪਹਿਲਾਂ ਤੇ ਫਿਰ ਵਿੱਚ ਚਾਹ ਪਵਾ ਲੈਣੀ। ਤੇ ਉੱਦਾਂ ਹੀ ਨਾ ਹੁਣ ਮੈਨੂੰ ਆਦਤ ਪਈ ਹੋਈ, ਜਦੋਂ ਲੂਣ ਵਾਲੇ ਚੌਲ ਬਚ ਜਾਣ ਨਾ ਤੇ ਮੈਂ ਵਿੱਚ ਨਾ ਦੁੱਧ ਪਾ ਕੇ ਖਾਂਦੀ ਹਾਂ। ਤੇ ਕੀ ਮੇਰੇ ਵਾਂਗੂ ਤੁਸੀਂ ਵੀ ਖਾਂਦੇ ਦੁੱਧ ਪਾ ਕੇ? ਮੈਨੂੰ ਤਾਂ ਬੜੇ ਚੰਗੇ ਲੱਗਦੇ ਜਦੋਂ ਪਏ ਹੋਣ ਚੌਲ ਤੇ ਵਿੱਚ ਮੈਂ ਦੁੱਧ ਪਾ ਲਾਂ ਤੇ ਫਿਰ ਮੈਂ ਖਾਵਾਂ, ਤੇ ਮੈਨੂੰ ਫਿਰ ਉਹੀ ਚੇਤਾ ਆ ਜਾਂਦਾ, ਆਪਣੇ ਪਾਪਾ ਜੀ ਦਾ ਚੇਤਾ ਆ ਜਾਂਦਾ ਕਿ ਬਚਪਨ 'ਚ ਮੇਰੇ ਪਾਪਾ ਜੀ ਇੱਦਾਂ, ਜਦੋਂ ਅਸੀਂ ਛੋਟੇ ਹੁੰਦੇ ਤਾਂ ਉਹ ਇੱਦਾਂ ਖਾਂਦੇ ਹੁੰਦੇ ਸੀ। ਲਓ ਵੀ ਇੱਥੇ ਗਰਮ ਗਰਮ ਚੌਲ ਪਾ ਤੇ ਵਿੱਚ ਪਾ ਤਾ ਘਿਓ, ਨਿਆਣਿਆਂ ਨੂੰ ਫੜਾਏ ਮੁੜ।
ਆਹ ਚਟਨੀ ਨਾ ਵੰਸ਼ ਮੈਂ ਘਰੇ ਬਣਾਈ, ਪਤਾ?
ਹੂੰ।
ਆਹ ਨਾ ਬਹੁਤ, ਆਹ ਚਟਨੀ ਜਿਹੜੀ ਨਾ ਬੜੀ ਸਵਾਦ ਬਣਦੀ, ਖੱਟੀ।
ਅੱਛਾ। ਹਾਏ ਰੱਬਾ। ਪੈਰ ਤੇ ਹੱਥ ਧੋ ਕੇ ਆ ਜਾ।
ਰਹਿਣ ਦੇ, ਹੁਣ ਬਾਅਦ ਚ ਧੋ ਲਿਆ। ਹੱਥ ਧੋਇਆ, ਹੱਥ ਧੋਇਆ, ਪੈਰ ਬਾਅਦ ਚ ਧੋ ਲਈ। ਵੰਸ਼, ਦੋ ਪਾ ਦਾਂ?
ਹਾਂਜੀ।
ਦੋ ਰੱਖ ਦਾਂ?
ਕੀ ਬੋਲਿਆ?
ਮੈਂ ਕਿਹਾ ਦੋ ਸਮੋਸੇ ਪਾ ਦਾਂ?
ਹਾਂ, ਦੋ ਪਾ ਦੋ। ਤੋੜੋ ਨਾ ਨਾ, ਅਰੇ।
ਤੋੜਨੇ ਪੈਂਦੇ ਉੱਤੇ, ਸਬਜ਼ੀ ਕਿੱਦਾਂ ਟਿਕੂਗੀ ਇਹਦੇ ਉੱਤੇ ਇਦਾਂ, ਹਨਾ?
ਮੈਂ ਦੂਸਰੇ ਤਰੀਕੇ ਨਾਲ ਖਾਂਦੀ। ਅੱਛਾ, ਰਹਿਣ ਦੇ ਵਿੱਚ। ਮੈਂ ਪਾ ਲਾਂ ਫਿਰ ਸਬਜ਼ੀ?
ਠੀਕ ਹੈ, ਦੂਜਾ ਆਪੇ ਪਾ ਲਈ।
ਹਾਂ ਹਾਂ, ਠੀਕ ਹੈ। 1 ਸੈਕਿੰਡ ਕੀ ਇੱਕ, ਦੋ, ਤਿੰਨ। ਤੇਰੀ ਕੱਲੀ ਕੱਲੀ ਫੋਟੋ ਤੇ ਡਿਲੀਟ ਮਾਰਿਆ ਨੀ ਤੇਰਾ ਸਾਰਾ।
ਵੀਡੀਓ ਚੱਲਣ ਦੀ, ਖਾ ਲਾ ਫਿਰ। ਉਹ ਚਟਨੀ ਬਹੁਤ ਸਵਾਦ ਹੈ।
ਹੂੰ ਹੂੰ।
ਸਬਜ਼ੀ ਜ਼ਿਆਦਾ ਨਾ ਪਾਈ।
ਘਰ ਦੇ ਕੰਮ ਖਤਮ ਕਰਨ ਤੋਂ ਬਾਅਦ ਆਪਾਂ ਸ਼ਾਮਾਂ ਨੂੰ, ਰਾਤ ਨੂੰ ਚਲੇ ਗਏ ਬਾਜ਼ਾਰ ਤੇ ਉੱਥੇ ਜਾ ਕੇ ਆਪਾਂ ਨਾਲ ਤੇ ਸਬਜ਼ੀ ਖਰੀਦ ਕੇ ਲਿਆਂਦੀ, ਨਾਲੇ ਥੋੜ੍ਹਾ ਜਿਹਾ ਰਾਸ਼ਨ ਖਰੀਦ ਕੇ ਲਿਆਂਦਾ। ਭਾਂਡੇ ਧੋਣ ਵਾਲਾ ਸਾਬਣ ਨਹੀਂ ਸੀ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। Bye bye.